ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚਿਆ ਪਿੰਡ ਕੋਟ ਦਾਤਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਿੱਟੂ ਵੀਰ ਦੇ ਕੋਲ ਆਇਆ ਦੋਸਤੋ। ਬਿੱਟੂ ਵੀਰ ਦਾ ਕੰਮ ਪਸ਼ੂ ਵਪਾਰ ਦਾ ਕਿੱਤਾ ਵਾ। ਸਟਾਰਟਿੰਗ ਤੋਂ ਆਪਾਂ ਬਹੁਤ ਸਾਰੀਆਂ ਵੀਡੀਓ ਵੀਰ ਦੇ ਘਰੋਂ ਪਾਈਆਂ ਸੀਗੀਆਂ ਤੇ ਵਿੱਚ ਥੋੜਾ ਜਿਹਾ ਕਿਤੇ ਨਾ ਕਿਤੇ ਬਾਅਦ ਵਿੱਚ ਰਾਬਤਾ ਨਹੀਂ ਬਣਿਆਗਾ। ਪਸ਼ੂ ਵੀਰ ਲਿਆਉਂਦਾ ਰਿਹਾ, ਤਕਰੀਬਨ ਕੋਈ ਦੋ ਨਗ ਤਿੰਨ ਨਗ ਇਸੇ ਤਰ੍ਹਾਂ ਲਿਆਉਂਦਾ ਰਿਹਾ ਤੇ ਸੇਲ ਕਰ ਦਿੰਦਾ ਰਿਹਾ। ਪਸ਼ੂ ਇਸ ਕਿੱਲੇ ਤੇ ਚੰਗਾ ਹੀ ਆਉਂਦਾ, ਬਿਲਕੁਲ ਸਾਫ ਸੁਥਰਾ ਪਸ਼ੂ ਹੁੰਦਾ, ਵਜਨ ਵਜੂਦ ਵਾਲਾ ਹੁੰਦਾ ਤੇ ਚੰਗੇ ਦੁੱਧ ਰਿਕਾਰਡ ਵਾਲਾ ਹੁੰਦਾ। ਅੱਜ ਇੱਕ ਜਿਹੜੀ ਆਪਾਂ ਤੁਹਾਨੂੰ ਝੋਟੀ ਦਿਖਾਉਣੀ ਹੈ, ਬਹੁਤ ਖੂਬਸੂਰਤ ਚੰਗੀ ਝੋਟੀ, ਪਸੰਦ ਆਊਗੀ ਭਰਾਵਾਂ ਨੂੰ। ਤੁਹਾਡੇ ਸਾਹਮਣੇ ਆਪਾਂ ਪੂਰੀ ਝੋਟੀ ਬੈਕ ਗਰਾਊਂਡ ਜਿਹੜੀ ਹੈਗੀ ਹੈ ਦੋਸਤਾਂ ਦੀ, ਪਿਛਲੇ ਸੂਏ ਦੀ, ਹੁਣ ਕਦੋਂ ਦੀ ਸੂਈ ਆ, ਕਿੰਨਵਾਂ ਸੂਆ ਤੇ ਕਿੰਨੇ ਕੁ ਮਿਲਕ ਤੇ ਚੱਲਣ ਵਾਲੀ ਹੈਗੀ ਹੈ ਜਾਂ ਕਿੰਨੇ ਕੁ ਦੁੱਧ ਦੀ ਆਪਾਂ ਆਸ ਉਮੀਦ ਕਰ ਸਕਦੇ ਹਾਂ ਇਸ ਝੋਟੀ ਤੋਂ, ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਚੰਗੀ ਖਾਸੀ ਝੋਟੀ ਆ। ਅੱਗੇ ਮੇਰਾ ਭਰਾ ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ ਵੀ ਪੰਦਰਾਂ ਸਤਾਰਾਂ ਸਤਾਰਾਂ ਅਠਾਰਾਂ ਲੀਟਰ ਤੋਂ ਪਲੱਸ ਚੱਲਣ ਵਾਲਾ ਪਸ਼ੂ ਚਾਹੀਦਾ। ਇੱਕ ਉਸ ਹਿਸਾਬ ਵੰਡ ਦੇ ਵਿੱਚ ਇਹ ਝੋਟੀ ਆਉਂਦੀ, ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਬੜੀ ਪਿਆਰੀ ਝੋਟੀ ਆ, ਬਿਲਕੁਲ ਸੱਜਰ ਤਾਜੀ ਸੂਈ ਸਵਾਈ ਆ। ਕੋਟ ਦਾਤੇ ਤੁਸੀਂ ਖਾਸ ਵਿਜ਼ਿਟ ਕਰ ਲਿਓ, ਰੱਤਾ ਗੁੱਦਾ ਪਿੰਡ ਲਾਗੇ ਆ, ਦਦੇਹਰ ਸਾਹਿਬ ਪਿੰਡ ਦੀ ਥੋੜੀ ਦੂਰੀ ਆ, ਠੀਕ ਆ ਜੀ। ਤੇ ਅਲੀਪੁਰ ਠੱਠੀਆਂ ਖੁਰਦ ਇਧਰੋਂ ਦੋਸਤੋ ਸਰਹਾਲੀ ਥੋੜੀ ਦੂਰੀ ਤੇ ਆ ਤੇ ਹਰੀਕੇ ਪੱਤਨ ਤੋਂ ਵੀ ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਆ ਸਾਰੀ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਗਿਆਰਾਂ ਫਰਵਰੀ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਮਾਰਨਿੰਗ ਤੇ ਸਾਢੇ ਕੁ ਗਿਆਰਾਂ ਵਜੇ ਦਾ। ਚੰਗੀ ਝੋਟੀ ਆ, ਚੰਗਾ ਚਗਾਠਾ, ਚੰਗਾ ਪਿੱਠ ਪੂੜਾ, ਚੰਗਾ ਦੁੱਧ, ਰਿਕਾਰਡ ਦੋਸਤੋ ਕਾਇਮ ਕਰ ਦੂਗੀ। ਕੋਈ ਭਰਾ ਲੈ ਕੇ ਜਾਣਾ ਚਾਹੁੰਦਾ, ਖਰੀਦਦਾਰੀ ਕਰਨਾ ਚਾਹੁੰਦਾ ਤੇ ਤੁਸੀਂ ਡਾਇਰੈਕਟ ਜਿਹੜੀ ਵੀਰ ਬਿੱਟੂ ਦੇ ਨਾਲ ਗੱਲਬਾਤ ਕਰ ਲਿਓ। ਆਓ ਕਰਦੇ ਹਾਂ ਪੂਰੀ ਗੱਲਬਾਤ ਤੇ ਲੈ ਲੈਂਦੇ ਹਾਂ ਕੀ ਡਿਟੇਲ ਆ। ਸਭ ਤੋਂ ਪਹਿਲਾਂ ਬਿੱਟੂ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ ਆਪਣੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਇਆਂ ਕਰਦੇ ਸੰਧੂ ਸਾਹਿਬ ਤੁਹਾਡਾ ਵੀ ਆਪਣੇ ਆਏ ਤੇ ਬਹੁਤ ਪੁਰਾਣੇ ਬਾਅਦ ਸਿਲਸਿਲੇ ਬਾਅਦ ਆਪਣਾ ਰਿਸ਼ਤਾ ਜੁੜਿਆ।
ਠੀਕ ਹੈ ਜੀ।
ਆਪਾਂ ਪਹਿਲਾਂ ਤੁਹਾਨੂੰ ਸੱਦਦੇ ਰਹੇ, ਬਾਅਦ ਚ ਫਿਰ ਆਪਣਾ ਡੰਗਰ ਇੱਕ ਦੋ ਆਉਂਦਾ, ਆਪਾਂ ਸਾਫ ਸੁਥਰਾ ਲੈਂਦੇ, ਵਿਕ ਜਾਂਦਾ ਨਾਲ ਹੀ।
ਆ ਵਿਕ ਜਾਂਦਾ ਜੀ।
ਹਾਂਜੀ ਹਾਂ, ਬਾਕੀ ਜੋ ਆਪਾਂ ਗੱਲ ਕਰਾਂਗੇ ਉਹ ਗੱਲ ਨਿੱਘਰ ਹੀ ਹੋਊਗੀ, ਇਹ ਨਹੀਂ ਵੀ ਗੱਲ ਆਪਾਂ ਟਾਈਮ ਲਾ ਕੇ ਕੋਈ ਗੱਲ ਇਹੋ ਜਿਹੀ ਨਹੀਂ ਹੋਊਗੀ।
ਮੈਂ ਅੱਗੇ ਬਿੱਟੂ ਵੀਰ ਗੱਲ ਕਰਦਾ ਵੀ ਘੱਟੋ ਘੱਟ ਕੋਈ ਆ ਵੀ ਅਠਾਰਾਂ ਉੱਨੀ ਅਠਾਰਾਂ ਉੱਨੀ ਤੋਂ ਆਪਾਂ ਇੱਕ ਦੂਜੇ ਨਾਲ ਜੁੜੇ ਆ ਤੇ ਸਟਾਰਟਿੰਗ ਤੋਂ ਇੱਕ ਦੋ ਤੁਹਾਡੇ ਤੋਂ ਪਸ਼ੂ ਵੀ ਆਪਾਂ ਨੀਲੀ ਰਾਵੀ ਦੇ ਬੜੇ ਝੋਟੀਆਂ ਚੰਗੀਆਂ ਖਰੀਦੀਆਂ ਸੀ।
ਹਾਂਜੀ ਹਾਂਜੀ, ਨੀਲੀ ਰਾਵੀ ਦੇ ਝੋਟੀਆਂ ਵੀ ਤੁਹਾਨੂੰ ਦਿੱਤੀਆਂ ਹੋਈਆਂ ਇਹ।
ਆ ਪਸ਼ੂ ਤੁਸੀਂ ਲਿਆਉਂਦੇ ਜੇ ਸ਼ੌਂਕ ਨਾਲ, ਚੰਗਾ ਹੀ ਪਸ਼ੂ ਲਿਆਉਂਦੇ ਜੇ।
ਹਾਂਜੀ, ਚੰਗਾ ਜੀ ਬਾਹੂ, ਜੇ ਆਪਣਾ ਕੋਈ ਮਾੜਾ ਆਪਾਂ ਮਾੜਾ ਦੱਸ ਕੇ ਦੇਈਦਾ ਵੀ ਭਾਜੀ ਆ ਮਾੜਾ ਜੇ ਆ ਗੱਲ ਜਿਹਦੇ ਚ।
ਹਾਂ ਬਿਲਕੁਲ ਜੀ। ਅੱਛਾ ਬਿੱਟੂ ਵੀਰ, ਝੋਟੀ ਬਹੁਤ ਲਾਜਵਾਬ ਲਿਆ ਕੇ ਸਾਹਮਣੇ ਖੜੀ ਕਰ ਦਿੱਤੀ ਹੈ ਵੀਰਾਂ ਦੇ।
ਹਾਂਜੀ,
ਬਹੁਤ ਚੰਗੀ ਸ਼ਾਨਦਾਰ ਕੁਆਲਿਟੀ ਆ। ਵੇਖ ਵੇਖਦੇ ਆ ਸਾਰੇ ਪਾਰਖੂ ਖਿਡਾਰੀ ਵੀਰਾਂ ਨੇ ਵੇਖਦੇ ਆ ਸਾਰੀ, ਚਲੋ ਜੱਜਮੈਂਟ ਕਰ ਜਾਣੀ ਆ ਵੀ ਚੰਗੀ ਕੁਆਲਿਟੀ ਆ। ਬਿੱਟੂ ਵੀਰ, ਕੀ ਇਹਦੀ ਡਿਟੇਲ ਆ, ਇਸ ਵਕਤ ਸੂਆ ਕਿੰਨਵਾਂ ਸੂਈ ਆ?
ਇਹ ਸੰਧੂ ਸਾਹਿਬ ਦੂਸਰਾ ਸੂਆ ਸੂਈ ਹੋਈ ਆ ਤੇ ਕੱਲ ਸਵੇਰ ਦੀ ਆਪਣੇ ਕੋਲੇ ਸੂਈ ਆ, ਆਪਣੇ ਘਰੇ ਸੂਈ ਆ, ਆਪਾਂ ਗੱਬਣ ਲਈ ਸੀ ਤੇ ਜਿਹੜੀ ਜੇਰ ਜੂਰ ਉਹ ਪ੍ਰੋਪਰ ਚਾਰ ਘੰਟੇ ਦੇ ਅੰਦਰ ਅੰਦਰ ਇਹਨੇ ਪਾ ਦਿੱਤੀ ਆ।
ਠੀਕ ਹੈ ਜੀ, ਠੀਕ ਆ, ਠੀਕ ਆ ਜੀ, ਠੀਕ ਆ ਜੀ,
ਬਾਕੀ ਚੋਣ ਸੀਲ ਸਲਾਗਾ ਬਿਲਕੁਲ।
ਠੀਕ ਆ ਜੀ, ਠੀਕ ਆ,
ਤੇ ਕੱਲ ਵੀ ਆਪਾਂ ਇਸ ਥੱਲੇ ਜਦੋਂ ਮੈਂ ਦਸ ਕੁ ਵਜੇ ਚੋਈ ਆ, ਫਿਰ ਸ਼ਾਮੀ ਵੀ ਸਾਢੇ ਚਾਰ ਪੰਜ ਕਿਲੋ ਬੱਚੇ ਨੂੰ ਚੰਗਾ ਕੇ ਬੋਲਾ ਕੱਢਿਆ, ਹੁਣ ਵੀ ਕੱਢਿਆ ਵਾ।
ਠੀਕ ਹੈ ਜੀ, ਠੀਕ ਆ। ਅੱਛਾ ਬਿੱਟੂ ਵੀਰ, ਪਿਛਲੇ ਸੂਏ ਪਹਿਲੇ ਸੂਏ ਦਾ ਜਾਂ ਪਿਛਲੇ ਪਲੂਣ ਦਾ ਕਿੰਨਾ ਕੁ ਦੁੱਧ ਰਿਹਾ ਇਹਦਾ?
ਤੇ ਪਲੂਨ ਦਾ ਸੰਧੂ ਸਾਹਿਬ ਆਪਾਂ ਜਿੱਥੋਂ ਲਈ ਆ ਪਿਛਲੇ ਘਰੋਂ, ਉਹਨਾਂ ਨੇ ਦੱਸਿਆ ਵੀ ਪਹਿਲੋਂ ਥੱਲੇ ਅਸੀਂ ਪੰਦਰਾਂ ਸੋਲਾਂ ਜਿਹੜਾ ਵਾ ਮਿਲਕ ਚੋਇਆ ਵਾ, ਐਰਕਾਂ ਵੱਧ ਦੀ ਆਸ ਹੈ ਇਹਦੇ ਨਾਲ।
ਹਾਂਜੀ, ਠੀਕ ਆ। ਲਓ ਵੀ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਲੀਟਰ ਦੋਸਤੋ ਦੁੱਧ ਦੀ ਚਵਾਈ ਇਹਦੀ ਆ, ਪਹਿਲੇ ਸੂਬੇ ਦੇ ਵਿੱਚ ਹੋਈ ਆ। ਬਾਕੀ ਆਪਾਂ ਝੁਠਲਾ ਨਹੀਂ ਸਕਦੇਗੇ, ਬਾਕੀ ਇਹ ਭਰਿਆ ਭਾਂਡਾ, ਠੀਕ ਆ ਜੀ। ਪਹਿਲਾਂ ਗੱਭਣ ਸੀ ਕਰਮਾਂ ਵਾਲੀ, ਹੁਣ ਸੂਈ ਸਵਾਈ ਆ, ਰਾਤੀ ਸੂਈ ਆ, ਜੇਰ ਪਾ ਦਿੱਤੀ ਆ। ਕੋਈ ਸ਼ੱਕ ਨਹੀਂ, ਕੋਈ ਕਿੰਤੂ ਪਰੰਤੂ ਨਹੀਂ ਰਹੇਗੀ। ਮੇਰਾ ਭਰਾ ਕੋਈ ਦੋ ਟਾਈਮ ਟਾਈਮ ਤੋਂ ਟਾਈਮ ਚੋ ਕੇ ਆਪਦੀ ਤੁਸੀਂ ਤਸੱਲੀ ਕਰ ਸਕਦੇ ਹੋ। ਬਹੁਤ ਚੰਗਾ ਸੋਹਣਾ ਪਿੱਠ ਪੁੜਾ, ਕੱਦ ਬੁੱਤ ਵਾਲੀ ਝੋਟੀ ਆ, ਦੂਜਾ ਸੂਆ ਸੂਈ ਆ। ਇੱਕ ਵਾਰੀ ਆਪਾਂ ਤੁਹਾਨੂੰ ਲਾਗੇ ਥੋੜਾ ਜਿਹਾ ਹਵਾਨਾ ਚੱਡਾ ਦਿਖਾ ਦਈਏ ਤੇ ਥੱਬਿਆਂ ਦਾ ਥੱਬੇ ਆਪਾਂ ਨੋਟ ਕਰਾ ਦਈਦਾ ਵੀ ਥੱਬਿਆਂ ਦੇ ਥੱਬੇ ਲੇਵਾ ਕਰਮ ਵਾਲੀ ਦਾ। ਸੋਹਣਾ ਪਿੱਠ ਪੁੜਾ, ਚੰਗੀ ਕੇਅਰ, ਚੰਗੀ ਸਾਂਭ ਸੰਭਾਲ ਦੇ ਵਿੱਚੋਂ ਇਹ ਜੰਮੀ ਪਲੀ ਆਈ ਹੈ ਕਰਮ ਵਾਲੀ, ਠੀਕ ਆ ਜੀ। ਅੱਗੇ ਬਹੁਤ ਭਰਾ ਆਪਣੇ, ਠੀਕ ਆ ਜੀ, ਹੱਥਾਂ ਦੇ ਵਿੱਚ ਪੈਸੇ ਚੱਕੀ ਫਿਰਦੇ ਆ ਵੀ ਕੋਈ ਚੰਗੀ ਮੱਝ ਮਿਲੇ ਆਪਾਂ ਨੂੰ, ਦੁਧਾਰੂ ਮੱਝ ਮਿਲੇ, ਕੋਈ ਪੰਦਰਾਂ ਸਤਾਰਾਂ ਸਤਾਰਾਂ ਲੀਟਰ ਤੋਂ ਬਾਹਰ ਚੱਲਣ ਵਾਲੀ ਮੱਝ ਮਿਲੇ ਤੇ ਜ਼ਰੂਰ ਅਸੀਂ ਖਰੀਦਦਾਰੀ ਕਰਨੀ ਆ। ਉਹਨਾਂ ਵੀਰਾਂ ਦਾ ਸ਼ੌਂਕ ਜਿਹੜਾ ਦੋਸਤੋ ਪੁਗਾਉਣ ਦਾ ਹੁਣ ਸਮਾਂ ਆ ਗਿਆ। ਬਾਕੀ ਝੋਟੀ ਤੁਹਾਨੂੰ ਆਪਾਂ ਪ੍ਰੋਪਰ ਦਿਖਾਉਣੇ ਆ, ਸੋਹਣੀ ਫੇਸ ਕੁਆਲਿਟੀ ਆ। ਇਧਰੋਂ ਥਣ ਲੇਵੇ ਦੀ ਗੱਲ ਕਰ ਲਈਏ ਤਾਂ ਆ ਵੇਖੋ ਜੀ, ਪਰ ਨਾੜਾਂ ਵੇਨ ਜਿਹੜੀ ਆ ਤੁਸੀਂ ਦੇਖ ਸਕਦੇ ਜੇ ਵੀ ਚੰਗੇ ਦੁਧਾਰੂ ਪਸ਼ੂ ਦੀ ਨਿਸ਼ਾਨੀ ਆ। ਅੱਛਾ ਵੀਰ ਬਿੱਟੂ, ਮਾਰਨਿੰਗ ਤੁਹਾਡੇ ਨਾਲ ਮੇਰੀ ਗੱਲ ਹੋਈ ਸੀ ਵੀ ਅੱਠ ਨੌ ਅੱਠ ਵਜੇ ਵੀਡੀਓ ਪਾਉਣੀ, ਹੁਣ ਸਭ ਗਿਆਰਾਂ ਸਾਢੇ ਗਿਆਰਾਂ ਵੱਜਣ ਡਏ ਆ।
ਹਾਂਜੀ ਹਾਂਜੀ, ਮੈਂ ਤੁਹਾਨੂੰ ਫਿਰ ਉਡੀਕ ਕੇ ਜਿਹੜੀ ਆ ਮੈਂ ਚੋਈ ਆ, ਮੈਂ ਕਿਹਾ ਮੈਂ ਫਿਰ ਚੱਲ ਜਾਣਾ ਵਾ, ਤੁਸੀਂ ਆਖਿਆ ਵੀ ਸ਼ਾਮਾਂ ਦੇ ਟਾਈਮ ਵੀ ਟਾਈਮ ਲੱਗ ਸਕਦਾ ਵਾ, ਤੇ ਮੈਂ ਕਿਹਾ ਨਹੀਂ ਆਪਾਂ ਫਿਰ ਥੋੜੀ ਇਹਨੂੰ ਮੈਂ ਸਾਫ਼ ਕਰਤੀ, ਮੈਂ ਵੀ ਇਹ ਨਾ ਮੁੜ ਕੇ ਔਖੀ ਹੋਵੇ, ਮੈਂ ਤਾਂ ਬੈਠਾ ਨਹੀਂ ਜਾਂਦਾ।
ਹਾਂ ਬਿਲਕੁਲ, ਵੀ ਚਵਾਈ ਥੋੜੀ ਬਹੁਤ ਕਿੰਨੀ ਕਰਤੀ ਆ।
ਤੇ ਚਵਾਈ ਕੀਤੀ, ਉਹ ਪਿਆ ਦੁੱਧ ਆਪਾਂ ਉਸ ਤਰ੍ਹਾਂ ਹੀ ਕੱਟੇ ਨੂੰ ਚੰਘਾ ਕੇ ਦੋ ਕਿਲੋ ਦੇ ਏੜ ਗੇੜ ਤੇ ਆ ਜਿਹੜੀ ਆ ਚਵਾਈ ਇੰਨੀ ਕੱਢ ਦਿੱਤੀ ਹੋਈ ਆ,
ਲਓ ਵੀ ਆ ਜਿਹੜਾ ਦੋਸਤੋ ਘੱਟੋ ਘੱਟ ਵੀ ਜ਼ਿਆਦਾ ਨਹੀਂ ਤੇ ਭਾਂਡੇ ਦੇ ਵਿੱਚ ਪੰਜ ਚਾਰ ਚਾਰ ਸਾਢੇ ਚਾਰ ਕਿਲੋ ਦੁੱਧ ਇਹ ਪਿਆ, ਬੋਲਾ ਪਿਆ ਤੇ ਇਹਨੂੰ ਵੀ ਚੁਗਾਤਾ।
ਇਹਨੂੰ ਵੀ ਚੰਘਾਇਆ ਜਿਹੜਾ ਦੋ ਕਿਲੋ ਦੇ ਏੜ ਗੇੜ।
ਲਓ ਵੀ ਠੀਕ ਆ ਜੀ। ਤੇ ਬਾਕੀ ਬੰਤਰ ਬੁੰਤਰ ਦੀ ਇੱਕ ਵਾਰੀ ਤੁਹਾਨੂੰ ਆਪਾਂ ਖੋਲ ਕੇ ਤਸੱਲੀ ਦੇ ਨਾਲ ਤੋੜ ਕੇ ਦਿਖਾਉਣੇ ਆ। ਬਿੱਟੂ ਵੀਰ ਮਾੜੀ ਜਿਹੀ ਬਾਹਰ ਕੱਢਿਆ ਜੇ, ਦਿਖਾਈਏ ਵੀਰਾਂ ਨੂੰ। ਸੋ ਚੰਗੀ ਕੁਆਲਿਟੀ ਦੇ ਵਿੱਚ ਆ ਦੋਸਤੋ, ਚੰਗੀ ਮੱਝ, ਪੂਰਾ ਵੱਡਾ ਢਾਂਚਾ ਮੈਂ ਦਾ, ਠੀਕ ਆ ਜੀ। ਪਸੰਦ ਆਊਗੀ ਭਰਾਵਾਂ ਨੂੰ, ਜਿਹੜਾ ਵੀਰ ਵੇਖੂਗਾ ਇੱਕ ਵਾਰੀ ਇੱਥੇ ਆਣ ਕੇ ਵੇਖਣ ਦੀ ਵੀ ਤੁਸੀਂ ਕੋਸ਼ਿਸ਼ ਕਰੋਗੇ। ਤੇ ਬਾਕੀ ਮੇਰਾ ਭਰਾ, ਠੀਕ ਆ ਜੀ, ਕਾਲ ਤੁਸੀਂ ਕਰਨੀ ਆ, ਸੰਪਰਕ ਤੁਸੀਂ ਕਰਨਾ, ਠੀਕ ਆ। ਆਹ ਦੇਖੋ, ਸੋ ਲੋਹੜਿਆਂ ਦਾ ਕਰਮ ਵਾਲੀ ਨੂੰ ਕੱਦ ਕਾਠ, ਲੋਹੜਿਆਂ ਦਾ ਵਜਨ ਵਜੂਦ ਬਾਕੀ ਤੁਹਾਡੇ ਸਾਹਮਣੇ, ਠੀਕ ਆ ਜੀ। ਆਹ ਦੇਖੋ ਜੀ, ਸੋ ਸੋਲਾਂ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਲੀਟਰ ਪਲੂਣ ਪਹਿਲੇ ਸੂਏ ਦੁੱਧ ਇਸ ਨੇ ਚਵਾਇਆ। ਤੇ ਇੱਕ ਵਾਰੀ ਆਪਾਂ ਵੀਰ ਬਿੱਟੂ ਹੋਰ ਇਹਨੂੰ ਮਾੜਾ ਜਿਹਾ ਘੁਮਾ ਕੇ ਦਿਖਾ ਦਿਓ। ਸੋ ਆ ਹਾਂਜੀ ਹਾਂਜੀ, ਆਹ ਦੇਖੋ ਜੀ।
ਲੰਮੀ ਕਰ ਦਈਏ ਬਾਹਰ ਨਾ। ਹਾਂ ਕੀ ਗੱਲ ਆ, ਜਾ ਆ ਜਾ,
ਲਓ ਜੀ, ਠੀਕ ਆ। ਸੋ ਬਹੁਤ ਜਾਨਦਾਰ ਤੇ ਪੂਰੀ ਸ਼ਾਨਦਾਰ ਕੁਆਲਿਟੀ ਆ, ਠੀਕ ਆ ਜੀ। ਸੋ ਬਾਕੀ ਵੇਖ ਕੇ ਮੇਰੇ ਭਰਾਵਾਂ ਨੇ ਤੁਸੀਂ ਜੱਜਮੈਂਟ ਕਰ ਲੈਣੀ ਆ। ਮੁੱਢ ਤੋਂ ਚੌਰਸ ਲੇਵਾ, ਓਨੀ ਗਾਂ ਗਾੜਦੀ ਹੈ ਤੇ ਓਨੀ ਬਿਲਕੁਲ ਸੂਹ ਨਾਲ ਜਿਹੜਾ ਲੇਵਾ ਦੋਸਤੋ ਬਣਾਈ ਖੜੀ ਆ। ਹੁਣ ਮੌਕੇ ਹਾਲ ਦੀ ਘੜੀ ਗੱਲ ਕਰੀਏ, ਸੋ ਬੌਲੇ 'ਚ ਚੱਲਣ ਡਈ ਆ ਤੇ ਬੌਲਾ ਆਪਾਂ ਕੋਈ ਵੀਰਾਂ ਭਰਾਵਾਂ ਨੂੰ ਇਹ ਨਹੀਂ ਨੋਟ ਕਰਾ ਸਕਦੇ ਵੀ ਬਾਰਾਂ ਕਿਲੋ ਆ, ਪੰਦਰਾਂ ਕਿਲੋ, ਠੀਕ ਆ ਜੀ।
ਸਫਾਈ ਨਹੀਂ ਹੋਈ ਜਾਣੀ ਕਿ।
ਤੇ ਹਾਂ ਬਾਕੀ ਇਸ ਵਾਰ ਵੀ ਬਿੱਟੂ ਵੀਰ ਜਿਹੋ ਜੀ ਪਲੀ ਪਲੀਤੀ ਆ, ਜਿੱਡੀ ਕ ਕਿਸੇ ਭਰਾ ਨੇ ਚਲੋ ਸਾਂਭੀ ਆ ਤੇ ਜਿੱਡੀ ਕ ਕੇਅਰ ਹੋਈ ਆ ਵੀ ਦੁੱਧ ਚੰਗੇ ਦੀ ਆਪਾਂ ਉਮੀਦ ਕਰ ਸਕਦੇ ਆ,
ਹਾਂਜੀ ਹਾਂਜੀ, ਚੰਗੇ ਦੀ ਉਮੀਦ ਸੰਸਦ ਕਿ ਚਵਾਈ ਬਹੁਤ ਸ਼ਾਨਦਾਰ ਆ, ਮੈਂ ਦੀ ਚਵਾਈ ਪੋਲੀ, ਮੈਂ ਚੰਗੀ ਮੋਟੀ ਧਾਰ ਆ।
ਠੀਕ ਆ। ਚਲੋ ਉਹ ਤਾਂ ਆਪਾਂ ਨਾਲ ਦੀ ਨਾਲ ਆਪਣੇ ਭੈਣ ਭਰਾਵਾਂ ਨੂੰ ਦਿਖਾ ਵੀ ਰਹੇ ਆ, ਥੋੜੀਆਂ ਥੋੜੀਆਂ ਧਾਰਾਂ ਮਾਰ ਕੇ ਆਪਾਂ ਦਿਖਾ ਵੀ ਰਹੇ ਆ, ਕਿਉਂਕਿ ਜਿਹੜੇ ਵੀਰ ਨੇ ਬਿੱਟੂ ਵੀਰ ਜ਼ਿਆਦੇ ਇਹੋ ਜਿਹਾ ਪੈਸਾ, ਇਹੋ ਜਿਹਾ ਪਸ਼ੂ ਖਰੀਦਣ ਲਈ ਚੰਗੇ ਪੈਸੇ ਖਰਚ ਕਰਨੇ ਆ, ਉਹ ਘੱਟੋ ਘੱਟ ਵੀ ਦੂਰ ਨੇੜਿਓਂ ਬੈਠਾ ਇੱਕ ਚਵਾਈ ਦੀ ਵੇਖ ਤਾਂ ਲਵੇ।
ਹਾਂਜੀ ਹਾਂਜੀ, ਆਪਾਂ ਧਾਰਾ ਮਾਰ ਕੇ ਵੀ ਜਿਹੜਾ ਬੱਚਾ ਲਾ ਕੇ ਵੀ ਦਿਖਾ ਦਿੰਦੇ। ਹਾਂਜੀ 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 ਨਹੀਂ, ਜਿਸ ਤਰ੍ਹਾਂ ਮਰਜ਼ੀ ਭਾਵੇਂ ਆ ਕੇ ਆਪਣੀ ਤਸੱਲੀ ਕਰੇ, ਆਪਾਂ ਨੂੰ ਇਹਦੇ 'ਚ ਕੋਈ ਨਹੀਂ ਨਾ ਆਪਾਂ ਇਹਦੇ 'ਚ ਕੋਈ ਬਿਲਕੁਲ ਟਾਈਮ ਦਾ ਵੀ ਨਹੀਂ, ਭੋਰਾ ਵੀ ਹੈਗਾ ਇਹਦੇ 'ਚ ਹੈਗਾ।
ਠੀਕ ਆ ਜੀ। ਆ ਇਸੇ ਤਰ੍ਹਾਂ ਹੀ ਆ ਜੀ।
ਹਾਂਜੀ, ਇਹ ਨੌ ਵਜੇ ਜਿਹੜੀ ਆ ਮੈਂ ਉਹ ਧਾਰਾਂ ਕੱਢ ਲੀਕ ਕੇ ਕੱਢੀਆਂ, ਨਹੀਂ ਤੇ ਪਹਿਲਾਂ ਮੈਂ ਚਵਾਈ ਚ ਆਪਾਂ ਨੇ ਦਿਖਾਉਣੀ ਸੀ, ਤੇ ਫਿਰ ਤੁਸੀਂ ਕਹਿੰਦੇ ਅਸੀਂ ਲੇਟ ਆਇਆ, ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਫਿਰ ਆਪਾਂ ਸ਼ਾਮੀ ਕਰ ਲਾਂਗੇ, ਫਿਰ ਤੁਸੀਂ ਆ ਗਏ ਟਾਈਮ ਨਾਲ, ਮੈਂ ਚੱਲ ਫਿਰ ਚਲੋ ਹੁਣੀ ਵਿਖਾ ਦਿੰਦੇ।
ਠੀਕ ਆ, ਬਿਲਕੁਲ ਬਿਲਕੁਲ। ਇਹਦੀ ਬਿੱਟੂ ਵੀਰ ਡਿਮਾਂਡ ਕੀ ਰਹੂਗੀ, ਦੇਵਾਂਗੇ ਕਿੰਨੇ ਦੀ ਅੱਜ?
ਇਹ ਡਿਮਾਂਡ ਸੰਧੂ ਸਾਹਿਬ ਇਹਦੀ ਫੋਨ ਤੇ ਹੋਊਗੀ।
ਫੋਨ ਤੇ ਆ ਜੀ।
ਹਾਂਜੀ,
ਠੀਕ ਆ ਜੀ। ਮਤਲਬ ਹੋਊਗੀ ਇੱਕ ਮਤਲਬ ਕਿ ਲਿਮਟਿਡ ਜੀ ਹੋਊਗੀ ਵੀ ਬਾਹਲੀ ਕਿਸੇ ਭਰਾ ਨੂੰ।
ਆ ਲਿਮਟਿਡ ਜੇ ਹਿਸਾਬ ਨਾਲ ਵੇਖੋ, ਆਪਾਂ ਜਿੱਦਾਂ ਦੀ ਮੈਂ ਆਪਾਂ ਉਦਾਂ ਦਾ ਰੇਟ ਕਰਾਂਗੇ, ਬਾਹਲਾ ਵੱਡਾ ਆਪਾਂ ਚੱਕਰ 'ਚ ਨਹੀਂ ਪੈਣਾ ਹੈਗਾ, ਕਿਉਂਕਿ ਆਪਾਂ ਵੇਚਣੀ ਆਪਣੀ ਤੇ ਵਿਕਦੀ ਹੋਈ ਆਪਾਂ ਦੇ ਦੇਣੀ ਆ।
ਆ ਠੀਕ ਆ ਜੀ, ਬਿਲਕੁਲ ਜੀ। ਲਓ ਦੋਸਤੋ,
ਹਾਂਜੀ, ਬਾਕੀ ਮੈਂ ਚ ਕੋਈ ਜੇਰ ਜੂਰ ਦੀ ਪ੍ਰੋਪਰ ਐ ਗਰੰਟਡ ਹੈ, ਕੋਈ ਇਹ ਜੇਰ ਦਾ ਨਹੀਂ, ਭੂਰਾ ਵੀ ਹੋਊਗਾ ਵੀ ਇਹ ਜੇਰ ਰਹੀ ਹੈ ਜਾਂ ਕੋਈ ਕਢਾਈ ਹੈ, ਮਤਲਬ ਕੋਈ ਨਹੀਂ ਹੋਊਗਾ।
ਠੀਕ ਆ। ਲਓ ਵੀ ਭਾਅ ਪੜਤਾ ਦੋਸਤੋ ਜਿੰਨਾ ਵੀ ਹੋ ਸਕਦਾ ਜੈਨੂਨ ਹੋਊਗਾ। ਇਹ ਨਹੀਂ ਵੀ ਜੇ ਅਠਾਰਾਂ ਸਤਾਰਾਂ ਲੀਟਰ ਦੀ ਆ ਤੇ ਅਠਾਰਾਂ ਸਤਾਰਾਂ ਲੀਟਰ ਤੱਕ ਦੁੱਧ ਚਵਾਉਣ ਵਾਲੀ ਤਾਂ ਕੋਈ ਨਜਾਇਜ਼ ਮੁੱਲ ਕੀਤਾ ਜਾਊਗਾ, ਜਾਇਜ਼ ਭਾਅ ਪੜਤਾ ਹੋਊਗਾ। ਵਪਾਰ ਦਾ ਕੰਮ ਆ, ਪਸ਼ੂ ਥੋੜਾ ਜਿਹਾ ਆਪਦਾ ਦੋਸਤੋ ਨਫਾ ਲੈ ਕੇ ਪਸ਼ੂ ਤੁਹਾਨੂੰ ਸੇਲ ਕਰ ਦਿੱਤਾ ਜਾਊਗਾ। ਜਿਹੜੇ ਭਰਾ ਨੂੰ ਫੱਬੂਗੀ ਜਚੂਗੀ, ਆਪਦੇ ਹੱਥੀਂ ਵੀ ਇੱਥੇ ਚੋਣ ਚਵਾਉਣ ਲਈ, ਇੱਥੇ ਤਸੱਲੀ ਕਰਨ ਦੇ ਲਈ ਤੁਸੀਂ ਆ ਸਕਦੇ ਜੇ, ਇੱਥੇ ਵਿਜ਼ਿਟ ਕਰ ਸਕਦੇ ਜੇ। ਠੀਕ ਆ ਜੀ। ਤੇ ਬਾਕੀ ਜੋ ਆਪਣਾ ਮੌਕੇ ਤੇ ਫਰਜ਼ ਬਣਦਾ, ਆਪਾਂ ਤੁਹਾਨੂੰ ਧਾਰਾਂ ਧੁਰਾਂ ਵਿੱਚੇ ਮਾਰ ਕੇ ਤਸੱਲੀ ਦੇ ਨਾਲ ਕੋਈ ਦਿਖਾ ਵੀ ਦਿੱਤੀਆਂ ਕਿਲੋ ਖੰਡ ਭਰਾ ਕੇ। ਠੀਕ ਆ ਜੀ, ਵੀ ਚਵਾਈ ਕਿਹੋ ਜੀ ਲੱਗੀ ਆ ਇਸ ਝੋਟੀ ਨੂੰ। ਬਾਕੀ ਪਸੰਦ ਆਊਗੀ ਤੁਹਾਨੂੰ। ਤੇ ਇੱਕ ਬਿੱਟੂ ਵੀਰ ਆਪਣਾ ਨੰਬਰ ਜ਼ਰੂਰ ਕਰ ਦਿਓ ਸਾਂਝਾ।
ਇਹ ਨੰਬਰ ਸੰਧੂ ਸਰ ਆਪਣਾ ਸਤਾਨਵੇਂ ਸਤਾਨਵੇਂ ਸੱਤ ਪਚਾਨਵੇਂ ਇਕਹੱਤਰ ਛੇ ਸੌ ਅਠਾਸੀ।
ਠੀਕ ਹੈ ਵੀਰੇ, ਨੰਬਰ ਫਿਰ ਪੁਰਾਣਾ ਹੀ ਚੱਲਦਾ ਰਿਹਾ ਫਿਰ ਉਹੀ।
ਹਾਂਜੀ, ਪੁਰਾਣਾ ਹੀ ਨੰਬਰ, ਆਪਾਂ ਬੰਦੇ ਪੁਰਾਣੇ, ਪੁਰਾਣਾ ਹੀ ਨੰਬਰ ਰਹਿਣਾ, ਬਦਲਦੇ ਨਹੀਂ ਨੰਬਰ ਆਪਾਂ, ਕਿਉਂਕਿ ਗਲਤ ਆਪਾਂ ਕੰਮ ਕਰਨਾ ਨਹੀਂ, ਆਪਾਂ ਕਾਹਦੇ ਵਾਸਤੇ ਨੰਬਰ ਬਦਲਨੇ ਆ।
ਹਾਂ ਠੀਕ ਹੈ ਭਰਾ, ਸਹੀ ਹੈ ਜੀ।
ਆਪਾਂ ਵੀਡੀਓ ਤਾਂ ਪਾਉਣੀ ਹੈ ਜੇ ਆਪਣੇ ਕੋਲ ਚੰਗਾ ਕੋਈ ਕੁਆਲਿਟੀ ਦਾ ਡੰਗਰ, ਨਹੀਂ ਤੇ ਆਪਾਂ ਵੀਡੀਓ ਨਹੀਂ, ਵੈਸੇ ਆਪਣਾ ਮਾਲ ਵਿਕ ਜਾਂਦਾ, ਡੇਲੀ ਵਿਕਦਾ ਵਾ ਮਾਲ ਆਪਣਾ ਜਿੱਦਾਂ ਦਾ ਵੀ ਆਵੇ।
ਬਸ ਬਸ ਤੇ ਚੰਗਾ ਪਸ਼ੂ ਤੁਹਾਡਾ ਇਰਾਦਾ ਵੀ ਚੰਗਾ ਪਸ਼ੂ ਆ ਵੀ ਸਾਰੇ ਵੀਰਾਂ ਦੇ ਸਾਰੇ ਜੱਗ ਦੇ ਸਾਹਮਣੇ ਪੇਸ਼ ਕਰੀਏ ਆ।
ਹਾਂਜੀ ਹਾਂਜੀ, ਚੰਗਾ ਆਪਣਾ ਪਹੂ ਤੇ ਫੇਰ ਆਪਾਂ ਵੀਡੀਓ ਪਾਈ ਆ ਵੀ ਨਹੀਂ ਆਪਾਂ ਇਹਦੀ ਵੀਡੀਓ ਪਾਉਣੀ ਆ, ਜੇ ਇਹਦੇ ਸ਼ੌਂਕ ਦੀ ਆਪਾਂ ਲਈ ਆ। ਮੈਂ ਕੋਈ ਏਦਾਂ ਇਹੋ ਜਿਹਾ ਚੱਕਰ ਨਹੀਂ ਹੈਗਾ ਵੀ ਜਾਣੀ ਕਿ ਆਪਾਂ ਨੂੰ ਕੋਈ ਘਟੇ ਲਸਣ, ਚੰਗੀ ਆ ਮੈਂ, ਬਹੁਤ ਸਾਫ ਸੁਥਰੀ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਬਹੁਤ ਵਧੀਆ ਚੰਗੀ ਜੱਗੋਂ ਨਿਆਰੀ ਝੋਟੀ ਜਿਹੜੀ ਆਈ ਸੀ ਵੀਰ ਦੇ ਕੋਲ ਅੱਜ ਬਿੱਟੂ ਹੋਰਾਂ ਦੇ ਕੋਲ, ਠੀਕ ਆ ਜੀ, ਤੁਹਾਡੇ ਸਾਹਮਣੇ ਪੇਸ਼ ਕਰਤੀ ਆ, ਰੂਬਰੂ ਕਰਵਾਤੀ ਆ। ਉਮੀਦ ਕਰਦੇ ਆ ਝੋਟੀ ਚੰਗੀ ਲੱਗੀ ਹੋਊਗੀ ਤੇ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਅੱਗੇ ਸਾਰੇ ਭੈਣ ਭਰਾਵਾਂ, ਫਾਰਮਰ ਭਰਾਵਾਂ ਤੱਕ ਇਹ ਆਪਣੀ ਕਵਰੇਜ ਪਹੁੰਚ ਸਕੇ। ਸੋ ਅੱਜ ਇਸ ਵੀਡੀਓ ਦੇ ਵਿੱਚ ਇੰਨਾ ਸੀ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।